ਕਿਰਪਾਨ ਇਹਨਾਂ ਨੇ।
ਅੱਛਾ ਜੀ, ਤੁਹਾਡੇ ਮਾਤਾ ਜੀ ਸੀ?
ਉੱਥੇ ਰੋਟੀਆਂ ਬਣਾਉਣ ਲੱਗੀਆਂ ਸੀਗੀਆਂ। ਆਹ ਦੇਖੋ, ਇਹਨਾਂ ਦਾ ਹੈਗਾ ਕੋਈ ਆਹ ਦਰਵਾਜ਼ਾ ਇਹਨਾਂ ਦੇ ਇੱਥੇ ਸੇਦਾ ਵਾ ਤੇ ਉਹ ਉੱਥੇ ਰੋਟੀਆਂ ਬਣਾਉਣ ਲੱਗੀਆਂ ਸੀਗੀਆਂ ਬੁੜੀਆਂ।
ਤੁਹਾਡਾ ਘਰ ਕਿਹੜਾ ਵਾ ਆਹ ਵਾਲਾ?
ਆਪਣਾ ਇਹ ਘਰ ਨਹੀਂ, ਇਹ ਉਹਨਾਂ ਦਾ ਆ ਬਾਬੇ ਦਾ।
ਠੀਕ ਠੀਕ ਹੈ ਜੀ।
ਠੀਕ ਹੈ ਜੀ, ਉੱਥੇ ਰੋਟੀਆਂ ਬਣਾਉਣ ਲੱਗੀਆਂ, ਆਟਾ ਵੀ ਉੱਥੇ ਹੀ ਪਿਆ ਹੋਇਆ, ਦੇਖ ਲਓ।
ਹਾਂ ਹਾਂ।
ਇੱਧਰ ਦਾ ਇਹਨਾਂ ਦਾ ਸਿਸਟਮ ਹੈਗਾ ਕੋਈ ਪਰਲੇ ਪਾਸੇ?
ਇੱਥੇ ਬਾਂਹ ਵੱਢੀ ਮਾਤਾ ਜੀ ਤੁਹਾਡੀ?
ਇੱਥੇ ਬਾਂਹ ਵੱਢੀ ਆਈ। ਇੱਥੇ ਮੇਰੀ ਮਾਂ ਲੈ ਕੇ ਆਉਂਦੀ ਪਈ ਸੀਗੀ। ਇਹ ਆਂਟੀ ਹੁਣੀ ਆ, ਰੋਟੀਆਂ ਬਣਾਉਂਦੀਆਂ ਸੀ ਜਿਹੜੀਆਂ। ਇਹ ਇਹਨਾਂ ਨੇ ਅੱਖੀ ਦੇਖਿਆ ਸਾਰਾ ਕੁਝ।
ਹੂੰ।
ਮੇਰਾ ਨਾਮ ਜਸਵੀਰ ਕੌਰ ਜੀ।
ਜੋ ਤੁਹਾਡੇ ਤੇ ਹਮਲਾ ਹੋਇਆ, ਕੀ ਇਹ ਮਾਮਲਾ ਸੀ ਸਾਰਾ?
ਅਸੀਂ ਨਾ ਹਰ ਸਾਲ ਜਗਰਾਤਾ ਕਰਾਈਦਾ ਆ ਤੇ ਅੱਗੇ ਵੀ ਹਰ ਸਾਲ ਉੱਥੇ ਹੀ ਲੰਗਰ ਬਣਦਾ ਸਾਡਾ, ਜਿੱਥੇ ਅੱਜ- ਅੱਜ ਬਣਦਾ ਸੀਗਾ। ਅਜੇ ਬੀਬੀਆਂ ਆਟਾ ਉਟਾ ਗੁੰਨਣ ਲੱਗੀਆਂ ਤੇ ਬਾਬਾ ਬਾਹਰ ਨਿਕਲਿਆ, ਬੋਲਣ ਲੱਗ ਪਿਆ। ਉਹ ਮੈਨੂੰ ਆਣ ਕੇ ਕਹਿੰਦੀਆਂ ਵੀ ਮਤਲਬ ਬਾਬਾ ਬੋਲਦਾ ਪਿਆ। ਮੈਂ ਗਈ, ਮੈਂ ਦੇਖਿਆ, ਮੈਂ ਕਿਹਾ ਤੁਸੀਂ ਇੱਥੋਂ ਚੱਕ ਲਵੋ। ਬਾਬਾ ਮੇਰੇ ਹੱਥੋਂ ਪਾਈ ਹੋ ਗਿਆ, ਮੈਨੂੰ ਹੱਥੋਂ ਪਾਈ ਹੋ ਗਿਆ, ਮੈਨੂੰ ਗਾਲਾਂ ਕੱਢਣ ਲੱਗ ਪਿਆ, ਮਾੜੀਆਂ ਚੰਗੀਆਂ ਗੱਲਾਂ ਬੋਲਣ ਲੱਗ ਪਿਆ, ਦਸਤੀ ਫਲਾਨਾ ਬਹੁਤ ਕੁਝ ਬੋਲਿਆ, ਬਦਤਮੀਜ਼ੀ ਨਾਲ ਬੋਲਦਾ ਰਿਹਾ, ਹੱਥੋਂ ਪਾਈ ਹੋ ਗਿਆ, ਚੱਪਲਾਂ ਮਾਰਨ ਲੱਗ ਪਿਆ ਮੇਰੇ ਨਾਲ, ਚੱਪਲਾਂ ਮਾਰਨ ਲੱਗ ਗਿਆ ਮੇਰੇ, ਜੁੱਤੀਆਂ ਸਿਰ 'ਤੇ ਮਾਰਨ ਲੱਗ ਪਿਆ, ਮੇਰੇ ਨਾਲ ਹੱਥੋਂ ਪਾਈ ਚੰਗਾ ਭਲਾ ਹੋਇਆ। ਮੈਂ ਫੇਰ ਵੀ ਕੁਛ ਨਹੀਂ ਬੋਲੀ, ਮੈਂ ਨਹੀਂ ਕੋਈ ਵੀ ਗੱਲ ਕਹੀ। ਮੈਂ ਇਹ ਬੀਬੀਆਂ ਨੂੰ ਕਹਿੰਦੀ ਰਹੀ ਤੁਸੀਂ ਪਾ ਇੱਥੋਂ ਚੱਕ ਲਵੋ ਸਮਾਨ। ਉਹਦੇ ਘਰ ਦੀ ਦਵਾ ਦਾ ਬਾਈ, ਉਹਨੇ ਕਿਰਪਾਨ ਕੱਢ ਕੇ ਲਿਆਂਦੀ ਅੰਦਰੋਂ, ਉਹਨੇ ਬਾਬੇ ਨੂੰ ਕਿਰਪਾਨ ਫੜਾਤੀ। ਬਾਬੇ ਨੇ ਕਿਰਪਾਨ ਬੜੀ ਜ਼ੋਰ ਨਾਲ ਮੇਰੇ ਮਾਰੀ, ਮੇਰੀ ਬਾਂਹ ਵੱਢੀ ਗਈ। ਆਪਾਂ ਫੇਰ ਵੀ ਕੁਛ ਨਹੀਂ ਬੋਲੇ, ਕੋਈ ਗੱਲ ਨਹੀਂ ਕਹੀ ਉਹਨੂੰ, ਕਿਸੇ ਨੇ ਵੀ ਉਹਨੂੰ ਕੋਈ ਗੱਲ ਨਹੀਂ ਕਹੀ। ਉਹਨੇ ਮੇਰੇ ਕਿਰਪਾਨ ਮਾਰ ਕੇ।
ਇਹ ਕਿੰਨੀ ਕੁ ਬਾਂਹ ਵੱਢੀ ਗਈ ਤੁਹਾਡੀ?
ਬਾਂਹ ਦੀ ਮੇਰੀ ਹੱਡੀ ਵੱਢੀ ਗਈ ਆ, ਨਾੜ ਵੱਢੀ ਗਈ ਆ।
ਕੀ ਪੁਲਿਸ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੇਰੀ ਇਹ ਮੰਗ ਆ ਵੀ ਮੈਨੂੰ ਇਹਦਾ ਇਨਸਾਫ ਦਿੱਤਾ ਜਾਵੇ। ਇਹਦਾ ਤੀਜਾ ਹਮਲਾ ਆ ਮੇਰੇ ਨਾਲ। ਪਹਿਲਾਂ ਮੇਰੀ ਗੱਡੀ ਇਹ ਲੱਗਾ ਸੀਗਾ ਪਾੜਨ, ਉਹ ਸਾੜਨ ਲੱਗਾ ਹੀ, ਮੈਂ ਗੱਡੀ ਵੀ ਇੱਥੋਂ ਚੁੱਕ ਕੇ ਲੈ ਗਈ। ਆਹ ਇਹਦਾ ਤੀਜਾ ਹਮਲਾ ਸਾਡੇ ਨਾਲ ਹੋ ਚੁੱਕਾ। ਤਿੰਨਾਂ ਹਮਲਿਆਂ 'ਚ ਅਸੀਂ ਇਹਨੂੰ ਕੁਛ ਨਹੀਂ ਕਿਹਾ, ਇਹ ਸਾਡੇ ਨਾਲ ਵਾਧਾ ਹੀ ਕਰੀ ਜਾਂਦਾ। ਇਹ ਨਹੀਂ ਪਤਾ ਇਹ ਸਾਡੇ ਕੋਲ ਕਿਹੜੀ ਦੁਸ਼ਮਣੀ ਲੈ ਰਿਹਾ, ਸਾਨੂੰ ਕੋਈ ਪਤਾ ਨਹੀਂਗਾ। ਅਸੀਂ ਕਦੇ ਕਿਸੇ ਨੂੰ ਮਾੜਾ। ਹੋਰ ਗੱਲਬਾਤ ਇਹ ਆ ਵੀ ਇਹ ਕਹਿੰਦਾ ਮੈਂ ਤੁਹਾਨੂੰ ਜਗਰਾਤਾ ਨਹੀਂ ਕਰਾਉਣ ਦੇਣਾ, ਤੂੰ ਜਗਰਾਤੇ ਕਰਾਉਣੀ ਆ, ਵੱਡੀ ਮਾਤਾ ਬਣੀ ਫਿਰਦੀ ਆ, ਮੈਂ ਜਗਰਾਤੇ ਨਹੀਂ ਕਰਾਉਣ ਦੇਣੇ ਤੈਨੂੰ ਇੱਥੇ। ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ ਆ, ਜਦੋਂ ਵੀ ਬੋਲਦਾ ਜਾਨੋਂ ਮਾਰਨ ਦੀ। ਅੱਜ ਇਹਨੇ ਮੇਰੇ ਨਾਲ ਜਾਨੋਂ ਮਾਰਨ ਦਾ ਹੀ ਹਮਲਾ ਕਰ ਦਿੱਤਾ। ਆਪਾਂ ਤਾਂ ਖੜੇ ਸੀਗੇ, ਖੜਿਆਂ ਤੇ ਹੀ ਜਾਨੋਂ ਮਾਰਨ ਦਾ ਹਮਲਾ ਕੀਤਾ ਇਹਨੇ।
ਇਹ ਨਹੀਂ ਸਾਨੂੰ ਪਤਾ ਵੀ ਕਿਉਂ ਇਹ ਸਾਡੇ ਨਾਲ ਇਦਾਂ ਕਰ ਰਿਹਾ। ਜਗਰਾਤਿਆਂ ਦਾ ਇਹਦਾ ਕੀ ਮਸਲਾ ਵੀ ਕਿਉਂ ਸਾਨੂੰ ਬੰਦ ਕਰਦਾ? ਸਾਡਾ ਇਹਦੇ ਨਾਲ ਕੀ ਕੋਈ ਵੰਡ ਵਿਹਾਰ ਆ? ਕੋਈ ਸਾਡਾ ਇਹਦੇ ਨਾਲ ਵੱਟ ਬੰਨਾ ਨਹੀਂ ਸਾਂਝਾ, ਕੋਈ ਕੁਛ ਨਹੀਂ। ਸਾਡੇ ਨਾਲ ਕਿਉਂ ਇਹ ਇਦਾਂ ਦੇ ਧੱਕੇਸ਼ਾਹੀਆਂ ਕਰ ਰਿਹਾ? ਜਦੋਂ ਬੋਲਦਾ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ।
ਧੰਨਵਾਦ।
ਹਾਂਜੀ, ਜਸਵੀਰ ਕੌਰ ਜੀ ਦੇ ਜਿਹੜਾ ਅੱਜ ਹਮਲਾ ਹੋਇਆ ਵਾ, ਬਾਂਹ ਵੱਢੀ ਗਈ, ਕੀ ਕਹਿਣਾ ਚਾਹੁੰਦੇ ਤੁਸੀਂ? ਮੌਕੇ ਤੇ ਸੀ?
ਭਾਜੀ, ਇਹਨਾਂ ਨੇ ਕਿਹਾ ਵਾ ਵੀ ਜੇ ਲੋ ਇੱਥੇ ਨਹੀਂ ਨਾ ਬਣਾਉਣ ਦਿੰਦੇ ਤੇ ਤੁਸੀਂ ਉਧਰ ਬਣਾ ਲਓ। ਤੇ ਭਾਜੀ ਆਇਆ ਤੇ ਇਹਨੇ ਫੜ ਕੇ ਤੇ ਉਹਦੇ ਚਪੇ ਚੱਪਲ ਮਾਰੀ ਆ।
ਠੀਕ ਹੈ। ਹਾਂ।
ਚੱਪਲ ਮਾਰ ਕੇ ਉਹਦੀਆਂ ਐਨਕਾਂ ਲਾਤੀਆਂ। ਉਹ ਕਹਿੰਦੀ ਵੀ ਏਦਾਂ ਜ਼ਬਰਦਸਤੀ ਨਾ ਕਰ।
ਹਾਂ।
ਤੇ ਮੁੜ ਕੇ ਇਹ ਗਿਆ ਤੇ ਕਹਿੰਦਾ ਕ- ਦੱਲੀਏ, ਕੁੱਤੀਏ, ਗਾਲਾਂ ਕੱਢੀਆਂ
ਗਾਲਾਂ ਕੱਢੀਆਂ ਜੀ ਉਹਨੂੰ।
ਕੱਢੀਆਂ ਕਿੰਨੇ ਕੱਢੀਆਂ?
ਇਹਨੇ ਬਾਬੇ ਨੇ,
ਤੇ ਭਾਜੀ ਨੇ ਕੱਢੀਆਂ, ਗੁਰਦੁਆਰੇ ਵਾਲੇ
ਠੀਕ ਹੈ, ਠੀਕ ਹੈ,
ਬਾਬੇ ਨੇ।
ਬਾਬੇ ਜੀ ਨੇ ਕੱਢੀਆਂ।
ਠੀਕ ਹੈ ਜੀ।
ਤੇ ਇਹ ਕਹਿਣ ਲੱਗਾ ਵੀ ਸੱਟ
ਤੇ ਸੱਟ ਕਿੱਦਾਂ ਲੱਗੀ ਜਿਹੜੀ ਬਾਂਹ ਤੇ?
ਸੱਟ ਏਦਾਂ ਲੱਗੀ ਆ।
ਤੁਹਾਨੂੰ ਦੱਸਦੀ ਆ। ਤੇ ਉਹ ਅੰਦਰ ਚਲੇ ਗਿਆ ਭੈਣ ਜੀ, ਉਹਦੇ ਘਰ ਵਾਲੀ ਨੇ ਕੁੰਡਾ ਲਾ ਲਿਆ।
ਹਾਂ।
ਆਉਂਦੀ ਆਇਆ ਕਿਰਪਾਨ ਲੈ ਕੇ, ਕਿਰਪਾਨ ਇੱਧਰ ਦੀ ਲਿਆਇਆ ਤੇ ਅਸੀਂ ਉਹਨੂੰ ਫੜਿਆ, ਮੈਨੂੰ ਧੱਕਾ ਦਿੱਤਾ ਉਹਨੇ
ਅੱਛਾ।
ਭੈਣ ਜੀ ਇੱਥੇ ਖੜੇ ਸੀਗੇ।
ਤੇ ਅਸੀਂ ਉਹਨੇ ਕਿਰਪਾਨ ਆਉਂਦੇ ਨੇ ਏਦਾਂ ਮਾਰ ਦਿੱਤੀ
ਹੂੰ।
ਬਸ ਕੋਈ ਗੱਲ ਨਹੀਂ ਹੋਈ, ਕਿਰਪਾਨ ਮਾਰੀ ਜੀ ਇਹਨੇ।
ਤੇ ਉਹਨੇ ਉਹ ਫੇਰ ਵੀ ਕਿਹਾ, ਕਹਿੰਦੀ ਲੈ ਮੇਰੇ ਮਾਰ ਲੈ ਜੋ ਕੁਛ ਮਾਰਨਾ ਕਹਿੰਦੀ।
ਹੂੰ ਹੂੰ ਹੂੰ। ਤੇ ਉਸ ਵੇਲੇ ਉਹ ਭੈਣ ਜੀ ਇਕੱਲੇ ਸੀਗੇ, ਜਸਵੀਰ ਕੌਰ ਜੀ?
ਉਹ ਨਹੀਂ ਬੋਲੀ ਉਹ। ਹਾਂ, ਇਕੱਲੇ ਸੀ, ਅਸੀਂ ਸੀ ਇੱਥੇ, ਕੋਈ ਨਹੀਂ ਸੀ, ਅਸੀਂ ਸੀ ਖੜੀਆਂ।
ਉਹਨਾਂ ਦੇ ਘਰ 'ਚ ਕੋਈ ਚੀਜ਼ ਨਹੀਂ, ਅਸੀਂ ਸੀਗੀਆਂ।
ਤੁਸੀਂ ਆਂਢ ਗੁਆਂਢ ਰਹਿੰਦੇ ਹੋ?
ਨਹੀਂ
ਨਹੀਂ,
ਨਹੀਂ ਨਹੀਂ, ਅਸੀਂ
ਨਹੀਂ, ਅਸੀਂ ਤੇ ਰੋਟੀ
ਰੋਟੀ ਬਣਾਉਣ
ਸਾਨੂੰ ਇਹਨਾਂ ਨੇ
ਬਣਾਉਣ ਵਾਲੇ ਹਾਂ।
ਆਈਆਂ ਆਪਣੀ।
ਸੱਦਿਆ ਰੋਟੀ ਬਣਾਉਣ ਵਾਸਤੇ।
ਅੱਛਾ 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 ਅੱਛਾ।
ਭੈਣ ਜੀ ਦੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਸੋਨੀਆ ਹੈ।
ਠੀਕ ਹੈ, ਕਿੱਥੇ ਦੇ ਰਹਿਣ ਵਾਲੇ ਹੋ?
ਸੰਤਪੁਰਾ ਦੋ ਨੰਬਰ ਗਲੀ।
ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅੱਜ ਸਾਡੇ ਜਗਰਾਤਾ ਸੀਗਾ ਜੀ।
ਹੂੰ।
ਕੱਲ ਸਾਡੇ ਜੋਤ ਸੀਗੀ, ਜੋਤ ਦੇ ਵਿੱਚ ਅਸੀਂ ਕੱਲ ਪ੍ਰੋਗਰਾਮ ਕੀਤਾ ਸੀਗਾ।
ਹੂੰ।
ਕੱਲ ਵੀ ਲੰਗਰ ਲੱਗਾ ਸੀ, ਸਾਡੇ ਚਾਨਣੀ ਸੀਗੀ ਲੱਗੀ ਹੋਈ। ਕੱਲ ਵੀ ਇਹਨੇ ਲਾ ਕੇ ਥੱਲੇ ਮਾਰੀ।
ਠੀਕ ਹੈ।
ਕੱਲ ਵੀ ਅਸੀਂ ਆਪਣਾ ਕੋਈ ਨਹੀਂ ਕੀਤਾ।
ਕਿੰਨੇ ਲਾ ਕੇ ਥੱਲੇ ਮਾਰੀ?
ਇਹ ਬਾਬੇ ਨੇ, ਮਹਿੰਦਰ ਸਿੰਘ ਨੇ।
ਠੀਕ ਹੈ ਜੀ।
ਤੇ ਅਸੀਂ ਕੁਛ ਨਹੀਂ ਕਿਹਾ ਕੱਲ ਵੀ ਜੀ। ਅਸੀਂ ਨਾ ਇਹਨੂੰ ਕੋਈ ਬੁਲਾਇਆ ਹੀ ਆ ਤੇ ਨਾ ਅਸੀਂ ਕਦੀ ਕੋਈ ਗੱਲ ਕੀਤੀ ਆ।
ਠੀਕ ਹੈ ਜੀ।
ਫਿਰ ਅਸੀਂ ਉਹ ਮੁੰਡਿਆਂ ਨੇ ਆਪਣੇ ਆਪ ਹੀ ਜਾ ਕੇ ਪਰਲੇ ਪਾਸੇ ਚਾਨਣੀ ਬੰਨ੍ਹ ਲਈ ਆ।
ਹੂੰ।
ਤੇ ਅਸੀਂ ਰਾਤੀ ਅ, ਲੰਗਰ ਖਵਾਇਆ ਆਪਣਾ, ਅਸੀਂ ਬਾਰਾਂ ਇੱਕ ਵਜੇ ਆਪਦਾ ਅੰਦਰ ਜਾ ਕੇ ਸੋ ਗਏ ਆ।
ਹੂੰ।
ਤੇ ਸਵੇਰੇ ਉੱਠੇ ਅਸੀਂ ਆਪਣਾ ਫੇਰ ਉਹੀ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਜਿੱਦਾਂ ਕਰਾ ਰਹੇ ਉਦਾਂ ਹੀ ਕਰਾਇਆ।
ਹੂੰ।
ਤੇ ਸਵੇ ਮੈਂ ਜਲੰਧਰ ਨੂੰ ਚੱਲੀ ਸੀ ਫਰੂਟ ਲੈਣ, ਤੇ ਮੰਮੀ ਮੇਰੇ ਪਿਛਲੇ ਪਾਸੇ ਉਧਰ ਰੋਟੀਆਂ ਅ, ਬਣਾਉਣ ਲੱਗੀਆਂ ਸੀ ਬੀਬੀਆਂ, ਤੇ ਉਹਨਾਂ ਨੇ ਆਵਾਜ਼ ਮਾਰੀ ਸੀਗੀ ਵੀ ਸਾਨੂੰ ਆਟਾ ਦੇ ਦਿਓ।
ਹੂੰ। ਹੂੰ।
ਉਧਰ ਚੱਲੇ ਸੀ ਆਟਾ ਦੇਣ, ਆਟਾ ਦੇ ਕੇ ਆਏ ਤੇ ਕਹਿੰਦਾ ਇੱਥੇ ਰੋਟੀ ਨਹੀਂ ਬਣਨੀ ਚਾਹੀਦੀ।
ਹੂੰ।
ਤੇ ਮੰਮੀ ਆ ਗਏ ਸੀ ਇੱਧਰ ਨੂੰ ਤੇ ਬੀਬੀਆਂ ਨੂੰ ਕਹਿੰਦਾ ਵੀ ਇੱਥੇ ਰੋਟੀ ਨਹੀਂ ਬਣਨੀ ਚਾਹੁੰਦੀ।
ਹੂੰ।
ਨਾਲੇ ਇਹਦੇ ਦਰਵਾਜ਼ੇ ਦੇ ਮੂਹਰੇ ਕੁਛ ਨਹੀਂ ਸੀ ਹੈਗਾ, ਹੈਗਾ ਵੀ ਸਾਡੇ ਭਾਜੀ ਦੇ ਦਰਵਾਜ਼ੇ ਮੂਹਰੇ ਸੀਗਾ।
ਹੂੰ। ਠੀਕ ਹੈ ਜੀ।
ਫਿਰ ਉਹਨੇ ਜੀ ਇਹ ਮੇਰੀ ਮੰਮੀ ਜਦੋਂ ਉੱਧਰ ਗਈ ਆ ਤੇ ਮੇਰੀ ਮੰਮੀ ਤੇ ਜੁੱਤੀਆਂ ਮਾਰੀਆਂ ਇਹਨਾਂ।
ਹੂੰ।
ਜੁੱਤੀਆਂ ਮਾਰਨ ਤੋਂ ਬਾਅਦ ਫਿਰ ਮੰਮੀ ਮੇਰੀ ਕਹਿੰਦੀ ਵੀ ਇਹ ਜ- ਇਹ ਜਿਹੜੇ ਕੰਮ ਕਰ ਰਿਹਾ ਮਾੜਾ ਕਰ ਰਿਹਾ ਵਾ, ਵੀ ਇਹ ਕੰਮ ਜੇ ਤੂੰ ਕਰਨਾ ਕੋਈ ਬਹਿ ਕੇ ਗੱਲ ਕਰ ਲੈ, ਜੇ ਤੇ ਕੋਈ ਦੁੱਖ ਤਕਲੀਫ ਆ ਸਾਡੇ ਤੋਂ ਤਾਂ ਗੱਲ ਕਰ ਲੈ ਬਹਿ ਕੇ।
ਠੀਕ ਹੈ ਜੀ।
ਤੇ ਕਹਿੰਦਾ ਕੋਈ ਨਹੀਂ, ਤੈਨੂੰ ਹੁਣੇ ਦੱਸਦਾ ਪਿਆ, ਗੰਦੀਏ ਜਨਾਨੀਆਂ ਗਲਦੀਆਂ, ਇਹਨੇ ਗਾਲਾਂ ਕੱਢੀਆਂ ਮੇਰੀ ਮਾਂ ਨੂੰ।
ਹੂੰ।
ਫਿਰ ਉਸ ਤੋਂ ਬਾਅਦ ਇਹ ਜਨ- ਲੈ ਕੇ ਆਇਆ ਆਪਣੀ ਜਨਾਨੀ ਕੋਲੋਂ, ਜਨਾਨੀ ਇਹਦੀ ਨੇ ਕਿਰਪਾਨ ਦਿੱਤੀ, ਕਿਰਪਾਨ ਲੈ ਕੇ ਆਇਆ ਤੇ ਇਹਨੇ ਆਪਦੀ ਜਨਾਨੀ ਦੇ ਕੋਲੋਂ ਕਹਿੰਦਾ ਵੀ ਉਧਰ ਦੀ ਤੂੰ ਦਰਵਾਜ਼ਾ ਖੋਲ ਦੇ ਉਹਨੇ ਉਹਦੀ ਜਨਾਨੀ ਨੇ ਉਧਰੋਂ ਦਰਵਾਜ਼ਾ ਖੋਲ ਦਿੱਤਾ, ਇਧਰੋਂ ਮਾਰ ਕੇ ਤੇ ਉਹਦੀ ਜਨਾਨੀ ਨੇ ਅੰਦਰ ਵਾੜ ਲਿਆ। ਉਹ ਵੀ ਵੀਡੀਓ ਸਾਡੇ ਕੋਲ ਹੈਗੀਆਂ, ਅਸੀਂ ਸੈਂਡ ਕਰ ਦਾਂਗੇ ਤੁਹਾਨੂੰ।
ਹੂੰ ਠੀਕ ਹੈ ਜੀ।
ਤੇ ਸਾਨੂੰ ਇਹ ਮੇਰੇ ਬੱਚੇ ਛੋਟੇ ਛੋਟੇ ਆ, ਅਸੀਂ ਹਨੇਰੇ ਸਵੇਰੇ ਆਉਂਦੇ ਜਾਂਦੇ ਆ, ਕਿਤੇ ਨਾ ਕਿਤੇ ਜਾਣਾ ਆਉਣਾ ਪੈਂਦਾ, ਅਸੀਂ ਇਕੱਲੇ ਰਹਿੰਦੇ, ਸਾਡਾ ਕੋਈ ਆਦਮੀ ਇੱਥੇ ਹੈ ਨਹੀਂ ਘਰ ਦੇ ਵਿੱਚ।
ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਹੂੰ ਹੂੰ ਹੂੰ
ਤੇ ਕੱਲ ਨੂੰ ਮੇਰੇ ਬੱਚਿਆਂ ਨੂੰ ਕੁਝ ਹੋ ਜਾਵੇ ਜਾਂ ਮੈਨੂੰ ਜਾਂ ਮੇਰੀ ਮਾਂ ਨੂੰ ਕੋਈ ਵੀ ਗੱਲ ਹੋ ਜਾਵੇ, ਕਿਸੇ ਵੀ ਪਰਿਵਾਰ ਮੈਂਬਰ ਨੂੰ ਗੱਲ ਹੋ ਜਾਵੇ, ਤੇ ਇਹ ਤੇ ਇਹਦੇ ਪਰਿਵਾਰ ਜ਼ਿੰਮੇਵਾਰ ਆ। ਬਾਬੇ ਦਾ ਮਹਿੰਦਰ ਸਿੰਘ ਤੇ ਕੁਲਦੀਪ ਕੌਰ ਹੀ ਇਹ ਜ਼ਿੰਮੇਵਾਰ ਆ।
ਠੀਕ ਹੈ।
ਜਗਰਾਤਾ ਕਦੋਂ?
ਜਗਰਾਤਾ ਅੱਜ ਹੀ ਆ ਜੀ ਚੌਵੀ ਤਰੀਕ ਦਾ, ਹਰ ਸਾਲ ਹੀ ਹੁੰਦਾ ਸਾਡੇ ਚੌਵੀ ਤਰੀਕ ਦਾ।
ਠੀਕ ਠੀਕ। ਹਾਂਜੀ ਡਾਕਟਰ ਸਾਹਿਬ, ਤੁਹਾਡਾ ਸ਼ੁਭ ਨਾਮ?
ਡਾਕਟਰ ਰਮਨਪ੍ਰੀਤ ਕੌਰ।
ਡਾਕਟਰ ਸਾਹਿਬ, ਲੇਡੀ ਹੈ ਜਿਨ੍ਹਾਂ ਦੀ ਬਾਂਹ ਦੇ ਵਿੱਚ ਚੋਟ ਲੱਗੀ ਹੈ, ਉਹਦੇ ਬਾਰੇ ਕੀ ਕਹਿਣਾ?
ਪੇਸ਼ੈਂਟ ਆਇਆ ਜੀ ਸਾਡੇ ਕੋਲ ਅ, ਜਸਵੀਰ ਕੌਰ ਨਾਮ ਦਾ।
ਠੀਕ ਹੈ।
ਉਹਨਾਂ ਨੇ ਹਿਸਟਰੀ ਇਹ ਦਿੱਤੀ ਹੈ ਕਿ ਉਹਨਾਂ ਦੇ ਘਰ ਦੇ ਬੈਕ ਸਾਈਡ ਤੇ ਉਹਨਾਂ ਦਾ ਲੜਾਈ ਝਗੜਾ ਹੋਇਆ ਕਿਸੇ ਦੇ ਨਾਲ ਲੰਗਰ ਬਣਾਉਂਦੇ ਹੋਏ, ਤੇ ਉਹਨਾਂ ਦੇ ਕਾਫੀ ਡੀਪ ਇੰਜਰੀ ਹੈਗੀ ਆ ਬਾਂਹ ਤੇ, ਖੱਬੀ ਬਾਂਹ ਦੇ ਉੱਪਰ ਕਾਫੀ ਡੀਪ ਕੱਟ ਹੈ, ਬੋਨ ਡੀਪ ਹੈ। ਹਾਂਜੀ।
ਤੇ ਡਾਕਟਰ ਸਾਹਿਬ, ਇਸ ਤੋਂ ਇਲਾਵਾ ਵੀ ਹੋਰ ਸੱਟਾਂ ਲੱਗੀਆਂ ਉਹਨਾਂ ਦੇ?
ਨਹੀਂ, ਸੱਟ ਉਹਨਾਂ ਨੇ ਇੱਕ ਹੀ ਲਿਖਾਈ ਹੈ।
ਤੇ ਇਸ ਵੇਲੇ ਹਾਲਤ ਕਿਸ ਤਰ੍ਹਾਂ ਉਹਨਾਂ ਦੀ?
ਹਾਲਤ ਦੇਖੋ, ਬਾਕੀ ਪੇਸ਼ੈਂਟ ਸਟੇਬਲ ਹੈ, ਵਾਈਟਲ ਸਾਰੇ ਠੀਕ ਹੈ, ਬੀਪੀ ਨਾਰਮਲ ਹੈ। ਜਿਹੜੀ ਉਹਨਾਂ ਦੀ ਇੰਜਰੀ ਹੈ, ਉਹ ਉਹਦੇ ਨਾਲ ਇਹ ਹੋ ਸਕਦਾ ਹੈ ਕਿ ਉਹਨਾਂ ਦੇ ਨਸਾਂ ਦੇ ਉੱਪਰ ਕੋਈ ਅਸਰ ਪਿਆ ਹੋਵੇ। ਇੰਨੀ ਡੀਪ ਕੱਟ ਹੈ ਕਿ ਹੋ ਸਕਦਾ ਉਹਨਾਂ ਦੀ ਕੋਈ ਨਰਵ ਕੱਟੀ ਗਈ ਹੋਵੇ। ਉਹ ਵਿਦ ਟਾਈਮ ਸਾਨੂੰ ਪਤਾ ਲੱਗੂਗਾ। ਆਰਥੋਪੈਡਿਸ਼ਨ ਨੂੰ ਬੁਲਾਇਆ, ਉਹ ਆ ਕੇ ਦੱਸਣਗੇ ਕਿ ਉਹਨਾਂ ਦੇ ਅ, ਅੱਗੇ ਕਿੰਨਾ ਕੁ ਡੀਪ ਇੰਜਰੀ ਹੋਈ ਹੈ।
ਕਿੰਨੇ ਇਹਨਾਂ ਦੇ ਟਾਂਕੇ ਲੱਗੇ ਆ ਇਸ ਚੋਟ ਤੇ, ਸਟਿਚਸ ਵਗੈਰਾ?
ਟਾਂਕੇ ਦਸ ਲੱਗੇ।
ਤੇ ਕਦ ਤੱਕ ਛੁੱਟੀ ਮਿਲ ਸਕਦੀ ਇਹਨਾਂ ਨੂੰ?
ਉਹ ਹਾਲੇ ਜੀ ਪੇਸ਼ੈਂਟ ਦੀ ਹਾਲਤ ਅੱਗੇ ਦੇਖ ਕੇ ਅਸੀਂ ਦੱਸ ਸਕਦੇ ਹਾਂ, ਇਮੀਡੀਏਟਲੀ ਨਹੀਂ ਅਸੀਂ ਦੱਸ ਸਕਦੇ।
ਇਹ ਦਾਖਲ ਰਹਿਣਗੇ?
ਹਾਂਜੀ।
ਠੀਕ ਹੈ ਜੀ, ਬਸ thank you.